ਕਿ ਦੋਵੇਂ ਪੱਖ ਸੁਣ ਕੇ ਨਿਕਲਦਾ ਹੁੰਦਾ ਮਸਲੇ ਦਾ ਹੱਲ ਦੋਸਤੋ। ਹਰ ਘਟਨਾ ਤੋਂ ਬਾਅਦ ਪੰਜਾਬ ਨੂੰ ਬ'ਦ'ਨਾ'ਮ ਕਰਨਾ ਇਹ ਜਾਇਜ਼ ਨਹੀਂ ਗੱਲ ਦੋਸਤੋ, ਇਹ ਜਾਇਜ਼ ਨਹੀਂ ਗੱਲ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, kangna ranout ਦਾ ਜਿਹੜਾ ਮਸਲਾ ਹੈ ਉਹ ਭਖਿਆ ਪਿਆ। ਹਾਲੇ ਤੱਕ ਗੱਲ ਤਾਂ ਪੂਰੀ ਸਾਹਮਣੇ ਨਹੀਂ ਆਈ ਕਿ ਘਟਨਾ ਅਸਲ 'ਚ ਕੀ ਹੋਈ ਹੈ ਤੇ ਘਟਨਾ ਕਿਉਂ ਵਾਪਰੀ ਹੈ। ਔਰ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ kangna ranout ਜਿਹੜੀ ਤਾਜ਼ਾ ਤਾਜ਼ਾ MP ਬਣੀ ਹੈ, ਉਹ ਪੰਜਾਬ 'ਚ ਇਹ ਗੱਲ ਆਖ ਰਹੀ ਹੈ ਕਿ ਅੱਤਵਾਦ ਬਹੁਤ ਵੱਧ ਰਿਹਾ। ਦੇਖੋ, ਵਾਇਲੇਸ਼ਨ ਨੂੰ ਅਸੀਂ ਪ੍ਰਮੋਟ ਨਹੀਂ ਕਰਦੇ, ਚਪੇੜ ਮਾਰਨਾ, ਕਿਸੇ ਦੇ ਥੱਪੜ ਮਾਰਨਾ, ਇਸ ਗੱਲ ਨੂੰ ਅਸੀਂ ਜਾਇਜ਼ ਨਹੀਂ ਮੰਨਦੇ। ਪਰ ਅਸੀਂ ਘਟਨਾ ਨੂੰ ਸਮਝੀਏ ਤਾਂ ਸਹੀ ਕਿ ਇੱਕ ਔਰਤ ਵੱਲੋਂ ਇੱਕ ਔਰਤ ਦੇ ਥੱਪੜ ਮਾਰਿਆ ਗਿਆ, ਉਹਦੇ ਪਿੱਛੇ ਕਾਰਨ ਕੀ ਹੈ। ਹੁਣ ਜੇ ਗੱਲ ਕਰੀਏ, ਜਿਹੜੀ CISF ਦੀ ਜਵਾਨ ਹੈ ਕੁਲਵਿੰਦਰ ਕੌਰ, ਉਹਨਾਂ ਦਾ ਨਾਮ ਦੱਸਿਆ ਜਾ ਰਿਹਾ, ਜੋ 2008 ਦੀ ਬੈਚਮੇਟ ਹੈ, 2008 ਦੀ ਬੈਚਮੇਟ ਹੈ ਤੇ ਹੁਣ 16 ਸਾਲ ਹੋ ਗਏ ਤਕਰੀਬਨ ਉਹਨੂੰ ਡਿਊਟੀ ਕਰਦੀ ਨੂੰ, 2024 ਚੱਲ ਰਿਹਾ। ਤਾਂ ਕਿੰਨੀ ਮਿਹਨਤ ਕਰਨ ਤੋਂ ਬਾਅਦ ਪਹਿਲਾਂ ਉਹ ਇਸ ਮੁਕਾਮ ਤੇ ਪਹੁੰਚੀ ਹੋਵੇਗੀ ਕਿ ਉਹਦੀ ਜੁਆਇਨਿੰਗ ਹੋਈ ਹੈ ਫੋਰਸ ਦੇ ਅੰਦਰ। ਹੁਣ 16 ਸਾਲ ਦੀ ਇੱਕ ਅੱਛੀ ਸਰਵਿਸ ਵੀ ਕਰ ਰਹੀ ਹੈ ਤੇ ਉਸ ਤੋਂ ਬਾਅਦ ਅੱਜ ਉਹਨੂੰ ਇੰਨਾ ਗੁੱਸਾ ਕਿਉਂ ਆ ਗਿਆ, ਇਹ ਜਾਂਚ ਦਾ ਵਿਸ਼ਾ ਆ। ਔਰ ਹਰ ਇੱਕ ਗੱਲ ਤੋਂ ਬਾਅਦ ਇਹ ਕਹਿ ਦੇਣਾ ਕਿ ਪੰਜਾਬ 'ਚ ਜੀ ਅੱਤਵਾਦ ਵੱਧ ਰਿਹਾ, ਇਹ ਗੱਲ ਜਾਇਜ਼ ਨਹੀਂ ਹੈ। ਪੰਜਾਬ 'ਚ ਹਿੰਦੂ, ਮੁਸਲਿਮ, ਸਿੱਖ, ਈਸਾਈ ਦਾ ਭਾਈਚਾਰਾ ਆ। ਹਿੰਦੂ ਸਿੱਖ ਦੇ ਅੰਦਰ ਭਾਈਚਾਰਾ ਜਿਹੜਾ ਬਹੁਤ ਸਟਰੋਂਗ ਹੈ, ਇੱਕ ਦੂਜੇ ਨਾਲ ਪਿਆਰ ਕਰਦੇ ਨੇ ਹਿੰਦੂ ਸਿੱਖ। ਔਰ ਹਰ ਇੱਕ ਗੱਲ ਤੇ ਇਹ ਐਲੀਗੇਸ਼ਨ ਲਾ ਦੇਣਾ ਕਿ ਪੰਜਾਬ 'ਚ ਅੱਤਵਾਦ ਬਹੁਤ ਵੱਧ ਰਿਹਾ, ਇਹ ਪੰਜਾਬ ਨੂੰ ਮੁੜ ਦੁਬਾਰ ਦੀ ਮਾੜੇ ਸਫ਼ਰ ਵੱਲ ਲਿਜਾਣ ਦੀ ਗੱਲ ਹੈ। ਔਰ kangna ranout ਕੈਮਰੇ ਅੱਗੇ ਆਈ ਸੀ ਤਾਂ ਗੱਲ ਨੂੰ ਕਲੀਅਰ ਵੀ ਕਰਦੀ, ਸਪਸ਼ਟ ਵੀ ਕਰਦੀ ਕਿ ਕਿਉਂ ਤੂੰ ਤੂੰ ਮੈਂ ਮੈਂ ਹੋਈ, ਕਿਉਂ ਕੁੜੀ ਨੇ ਥੱਪੜ ਮਾਰਿਆ। ਸਿਰਫ ਇਹ ਕਹਿ ਦੇਣਾ ਕਿ ਪੰਜਾਬ 'ਚ ਅੱਤਵਾਦ ਵੱਧ ਰਿਹਾ, ਇਹ ਗੱਲ ਜਾਇਜ਼ ਤਾਂ ਨਹੀਂ ਹੈ। ਔਰ ਦੇਖੋ, ਜਿਹੜੀ ਕੁਲਵਿੰਦਰ ਕੌਰ ਹੈ, 16 ਸਾਲ ਹੋ ਗਏ ਉਹਨੂੰ ਜੁਆਇਨ ਕੀਤਾ ਹੋਇਆ, ਜੋ ਦੱਸਿਆ ਜਾ ਰਿਹਾ, ਸਾਡੇ ਤੱਕ ਗੱਲ ਪਹੁੰਚੀ ਹੈ, 2008 ਦੀ ਉਹ ਬੈਚਮੇਟ ਹੈ। ਔਰ 2020-21 ਵਿੱਚ ਅੰਦੋਲਨ ਜਿਹੜਾ ਸਿਖਰਾਂ ਤੇ ਸੀ, ਸਾਨੂੰ ਪਤਾ 21 ਚ ਜਿੱਤ ਕੇ ਵਾਪਸ ਆਏ ਸੀ। ਔਰ ਉਸੇ ਦੌਰਾਨ ਕੰਗਣਾ ਨੇ ਕਿਹਾ ਸੀ ਕਿ 100-100 ਰੁਪਏ ਦਾ ਭਾੜਾ ਲੈ ਕੇ ਇਹ ਔਰਤਾਂ ਜਿਹੜੀਆਂ ਆ, ਬਜ਼ੁਰਗ ਔਰਤਾਂ ਨੂੰ ਟਿੱਚਰ ਕਰਕੇ ਕਿਹਾ ਸੀ ਕਿ ਧਰਨਿਆਂ ਤੇ ਆਉਂਦੀਆਂ।
ਤਾਂ ਇੱਦਾਂ ਤਾਂ ਹੈ ਨਹੀਂ ਉਸ ਤੋਂ ਬਾਅਦ kangna ranout ਨੇ ਕਦੀ ਸਫ਼ਰ ਨਹੀਂ ਕੀਤਾ ਚੰਡੀਗੜ੍ਹ ਤੋਂ। ਪਹਿਲਾਂ ਕਿਉਂ ਨਹੀਂ ਇਹ ਘਟਨਾ ਹੋਈ? ਜੇ ਅੱਜ ਘਟਨਾ ਹੋਈ ਹੈ ਤਾਂ ਘਟਨਾ ਦੀ ਡਿਟੇਲ 'ਚ ਜਾਣਾ ਬਹੁਤ ਜ਼ਰੂਰੀ ਹੈ, ਜਾਂਚ ਹੋਣੀ ਬਹੁਤ ਜ਼ਰੂਰੀ ਹੈ, ਕੁਲਵਿੰਦਰ ਕੌਰ ਦਾ ਪੱਖ ਆਉਣਾ ਬਹੁਤ ਜ਼ਰੂਰੀ ਹੈ। ਉਹ ਜਿੰਨੇ ਗੁੱਸੇ ਵਿੱਚ ਸੀ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹ ਤੋਂ ਪਤਾ ਲੱਗਦਾ ਕਿ ਹੋ ਸਕਦਾ ਉਹਨੂੰ ਕੋਈ ਮਾੜੀ ਚੰਗੀ ਗੱਲ ਕਹੀ ਹੋਵੇ ਜਿਹਦੇ ਕਰਕੇ ਉਹਨੂੰ ਇੰਨਾ ਗੁੱਸਾ ਆ ਗਿਆ। ਔਰ kangna ranout ਦੇ ਨਾਲ ਜਿਹੜੀ ਇਹ ਘਟਨਾ ਹੋਈ ਹੈ, ਉਹ ਕਹਿੰਦੀ ਕਿ ਮੈਨੂੰ ਹਿੱਟ ਕੀਤਾ। ਉਸ ਤੋਂ ਬਾਅਦ ਬੀਬੀ ਜੀ ਕੋਈ ਚੱਜ ਦੀ ਗੱਲ ਕਰ ਲੈਂਦੇ, ਤੁਸੀਂ ਫਿਰ ਅੱਗ ਲਾਉਣ ਵਾਲੀ ਗੱਲ ਕੀਤੀ ਹੈ। ਦੇਖੋ, ਅਸੀਂ ਇਸ ਗੱਲ ਦੀ ਹਮਾਇਤ ਨਹੀਂ ਕਰਦੇ, ਕੋਈ ਕਿਸੇ ਤੇ ਹੱਥ ਨਹੀਂ ਚੱਕ ਸਕਦਾ, ਪਰ ਦੋ ਬੀਬੀਆਂ ਦੀ ਲੜਾਈ ਹੋਈ ਹੈ, ਅਸੀਂ ਇਹ ਗੱਲ ਨੂੰ ਸਮਝੀਏ। ਦੋ ਬੀਬੀਆਂ ਦੀ ਲੜਾਈ ਨੂੰ ਅਸੀਂ ਇੱਦਾਂ ਕਿੱਦਾਂ ਕਹਿ ਸਕਦੇ ਹਾਂ ਕਿ ਪੰਜਾਬ 'ਚ ਅੱਤਵਾਦ ਵੱਧ ਰਿਹਾ ਜੀ? ਇਹ ਬਹੁਤ ਵੱਡੇ ਸਵਾਲ ਨੇ। ਪਿੰਕਾ ਪਿੰਕਾ ਕਹਿ ਰਹੇ ਨੇ kangna ranout, ਦੇਖੋ ਗੱਲ ਫੇਰ ਤੁਸੀਂ ਗਲਤ ਕਰ ਰਹੇ ਹੋ ਜੀ। ਇੱਕ ਲੜਕੀ 2008 ਵਿੱਚ ਭਰਤੀ ਹੁੰਦੀ ਹੈ। ਪਿੰਕਾ ਪਿੰਕਾ ਜੀ, ਤੁਸੀਂ ਦੇਖੋ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੀ ਗੱਲ ਕਰ ਰਹੇ ਆ, ਜਿਹੜਾ ਵੀ ਕਮੈਂਟ ਕਰ ਰਿਹਾ ਪਿੰਕਾ ਪਿੰਕਾ। ਇੱਕ ਕੁੜੀ ਜਿਹੜੀ ਆ 2008 ਚ ਜੁਆਇਨ ਕਰਦੀ ਆ, 15-16 ਸਾਲ ਹੋ ਗਏ ਉਹਨੂੰ ਜੁਆਇਨ ਕੀਤੇ ਨੂੰ, ਤੁਸੀਂ ਉਹਨੂੰ ਖਾਲਿਸਤਾਨੀ ਕਿਵੇਂ ਕਹਿ ਸਕਦੇ ਹੋ? ਕਿਵੇਂ ਕਹਿ ਸਕਦੇ ਹੋ ਕਿ ਮਿਰਚਾਂ ਲੱਗੀਆਂ? ਇਹ ਬਹੁਤ ਤੁਹਾਡੀ ਗਲਤ ਗੱਲ ਹੈ। ਇਹੀ ਤਾਂ ਕੁਝ ਸ਼ਰਾਰਤੀ ਲੋਕ ਚਾਹੁੰਦੇ ਆ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ। ਆ ਮੈਨੂੰ ਦੱਸੋ, ਆ ਇਲੈਕਸ਼ਨ ਹੋ ਕੇ ਹਟਿਆ, ਪੰਜਾਬ ਵਿੱਚ ਭਾਈਚਾਰਕ ਸਾਂਝ ਕਿੰਨੀ ਵਧੀਆ ਤਰੀਕੇ ਸਾਹਮਣੇ ਆਈ ਆ। ਦੱਸੋ ਕਿਤੇ ਕਿੰਨੀਆਂ ਕੁ ਲੜਾਈਆਂ ਹੋਈਆਂ? ਲੋਕ ਸਮਝ ਗਏ ਆ, ਲੋਕ ਨਹੀਂ ਲੜਨਾ ਚਾਹੁੰਦੇ। ਗਿੱਲ ਯਾਰ ਕਹਿ ਰਹੇ ਨੇ ਸੂਰੀ ਸਾਹਿਬ, kangna ranout ਵੱਲੋਂ ਪੰਜਾਬ ਨੂੰ ਬਦਨਾਮ ਕਰਨ ਲਈ ਸਟੰਟ ਕੀਤਾ ਜਾ ਰਿਹਾ ਫੇਮ ਲੈਣ ਲਈ। ਮੈਂ ਉਹੀ ਤਾਂ ਗੱਲ ਕਰ ਰਿਹਾ ਜੀ, ਜੇ kangna ranout MP madam ਸਾਹਿਬਾਨ ਜੇ ਕੈਮਰੇ ਅੱਗੇ ਆਏ ਸੀ, ਉਹਨਾਂ ਨੇ ਕਿਹਾ ਕਿ ਮੈਨੂੰ ਹਿੱਟ ਕੀਤਾ, ਉਹ ਐਟ ਲੀਸਟ ਦੱਸ ਤਾਂ ਦਿੰਦੇ ਕਿ ਪੂਰੀ ਗੱਲ ਹੋਈ ਕੀ। ਐਦਾਂ ਤਾਂ ਹੈ ਨਹੀਂ ਕਿ ਕੁੜੀ ਡਿਊਟੀ ਨਿਭਾਉਂਦੀ ਉਹਨੇ ਸਿੱਧੀ ਨੇ ਆ ਕੇ ਫੜ ਲਿਆ, ਇਹ ਤਾਂ ਗੱਲ ਨਹੀਂ ਆ। ਪੂਰੀ ਗੱਲ ਤਾਂ ਦੱਸੋ ਜੀ। ਮੰਨ ਲਓ ਮੇਰਾ ਕਿਸੇ ਨਾਲ ਕੋਈ ਵਿਵਾਦ ਹੈ, ਮੈਂ ਪੂਰੀ ਗੱਲ ਦੱਸੂੰਗਾ ਕਿ ਕਿੱਦਾਂ ਹੋਇਆ ਜੀ, ਮੈਂ ਆਇਆ, ਮੈਂ ਗਿਆ। ਮੈਂ ਸਿੱਧਾ ਇੱਕ ਸੂਬੇ ਨੂੰ ਤਾਂ ਨਹੀਂ ਬਦਨਾਮ ਕਰੂੰਗਾ। ਉਹ ਸੂਬਾ ਜਿਹਦੀਆਂ ਸਭ ਤੋਂ ਵੱਧ ਕੁਰਬਾਨੀਆਂ, ਉਹ ਸੂਬਾ ਜਿਹੜਾ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਜਿਹਦੇ ਕਰਕੇ ਬਣਿਆ, ਤੁਸੀਂ ਉਹ ਪੂਰੇ ਸੂਬੇ ਨੂੰ ਹੀ ਬਦਨਾਮ ਕਰ ਦੋਗੇ। ਇਹ ਗਲਤ ਗੱਲ ਹੈ, ਇਹ ਬਿਲਕੁਲ ਗਲਤ ਗੱਲ ਹੈ, ਇਹ ਬਰਦਾਸ਼ਤ ਨਹੀਂ ਹੋਣੀ ਵਾਲੀ ਗੱਲ, ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੀ ਗੱਲ ਹੈ। CISF ਚੋਂ ਕੁੜੀ ਡਿਊਟੀ ਕਰ ਰਹੀ ਹੈ ਪਿਛਲੇ ਲੰਬੇ ਸਮੇਂ ਤੋਂ, ਉਹਨੇ ਪਹਿਲਾਂ ਕਿਸੇ ਨੇ ਇਦਾਂ ਨਹੀਂ ਕੀਤਾ। ਤੁਸੀਂ ਉਹਦਾ ਪੱਖ ਤਾਂ ਲਓ, ਉਹ ਕਿੰਨੀ ਗੁੱਸੇ ਵਿੱਚ ਹੈ, ਕੀ ਪਤਾ ਉਹਨੂੰ ਕਿਹੜਾ ਸ਼ਬਦ ਬੋਲ ਦਿੱਤਾ, ਕੀ ਪਤਾ ਇਹ ਜਾਣਬੁੱਝ ਕੇ ਪਲਾਨ ਕੀਤਾ ਹੋਵੇ। ਅਸੀਂ ਸ਼ੰਕੇ ਜ਼ਾਹਰ ਕਰ ਰਹੇ ਹਾਂ। ਦੇਖੋ, ਮੈਂ ਇਸ ਗੱਲ ਦੀ ਵੀ ਹਮਾਇਤ ਕਰਦਾ ਕਿ ਕੋਈ ਕਿਸੇ ਦੇ ਚਪੇੜ ਕਿਸੇ ਨੂੰ ਨਹੀਂ ਮਾਰਨੀ ਚਾਹੀਦੀ, ਡਿਊਟੀ ਦੀ ਮਰਿਆਦਾ ਵੀ ਹੋਣੀ ਚਾਹੀਦੀ, ਪਰ ਦੂਜੀ ਕੁੜੀ ਦਾ ਪੱਖ ਤਾਂ ਆ ਲੈਣ ਦਿਓ।
ਮੈਂ ਉਹੀ ਗੱਲ ਕਰ ਰਿਹਾ ਜੀ, ਇਹ ਜਾਂਚ ਦਾ ਵਿਸ਼ਾ ਆ। ਹਾਲੇ ਉਹ ਵੀਡੀਓ ਨਹੀਂ ਸਾਹਮਣੇ ਆਈ ਜਿਹਦੇ ਵਿੱਚ ਇਹ ਕਹਿ ਰਿਹਾ ਕਿ ਕੁੜੀ ਨੇ ਹਿੱਟ ਕੀਤਾ। ਹਿੱਟ ਕਰਨ ਵਾਲੀ ਵੀਡੀਓ ਤਾਂ ਸਾਹਮਣੇ ਆਈ ਨਹੀਂ। ਤੇ ਇਹ ਮਤਲਬ ਦੇਖੋ, ਕੁੜੀ ਨੂੰ ਹੁਣ ਮਿੰਟ 'ਚ ਹੀ ਦੇਖੋ, ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਪ੍ਰੋਪਗੈਂਡਾ ਹੈ ਕਿ ਕੀ ਹੈ। ਆਪਾਂ ਆਪਸ ਵਿੱਚ ਇੰਨੀਆਂ ਬਿਆਨਬਾਜ਼ੀਆਂ 'ਚ ਪੈ ਗਏ ਆ, ਪੰਜਾਬ ਨੂੰ ਬਦਨਾਮ ਕਰਨਾ ਸ਼ੁਰੂ ਕਰ ਦਿੱਤਾ। ਪਰ ਮੈਂ ਇੱਕ ਸਵਾਲ ਪੰਜਾਬੀ ਹੋਣ ਦੇ ਨਾਤੇ ਕਹਿਣਾ ਚਾਹੁੰਦਾ ਕਿ ਕੀ ਮੇਰੇ ਪੰਜਾਬ ਨੂੰ ਹੁਣ ਬਦਨਾਮ ਕੀਤਾ ਆ? ਇਹ ਕਿਹਾ ਗਿਆ ਆ ਕਿ ਪੰਜਾਬ 'ਚ ਅੱਤਵਾਦ ਵੱਧ ਰਿਹਾ। ਮੇਰੇ ਪੰਜਾਬ 'ਚ ਅੱਤਵਾਦ ਨਹੀਂ ਵੱਧ ਰਿਹਾ, ਨਸ਼ਾ ਵੱਧ ਰਿਹਾ। ਕੀ ਹੁਣ ਮੇਰੇ ਪੰਜਾਬ ਨੂੰ ਬਦਨਾਮ ਕਰਨ ਤੇ kangna ranout ਤੇ ਪਰਚਾ ਹੋਵੇਗਾ? ਰਾਜਪੂਤ ਜੀਵਨ ਜੀ, ਅਸੀਂ ਵੀ ਇਹੀ ਗੱਲ ਕਰ ਰਹੇ ਹਾਂ ਕਿ ਕਿਸੇ ਤੇ ਹੱਥ ਚੱਕਣਾ ਕਿਸੇ ਨੂੰ ਵੀ ਅਲਾਊਡ ਨਹੀਂ ਆ। ਕੋਈ ਕਿਸੇ ਤੇ ਹੱਥ ਨਹੀਂ ਚੱਕ ਸਕਦਾ, ਇਹ ਡੈਮੋਕ੍ਰੇਸੀ ਆ। ਪਰ ਕਿਸੇ ਨੇ ਕਿਸੇ ਤੇ ਹੱਥ ਚੱਕਿਆ, ਤੁਸੀਂ ਇੱਕ ਸੂਬੇ ਨੂੰ ਬਦਨਾਮ ਕਰ ਸਕਦੇ ਹੋ? ਮੰਨ ਲਓ ਤੁਹਾਡੇ ਕਿਸੇ ਪਿੰਡ ਦੇ ਬੰਦੇ ਨੇ, ਤੁਹਾਡੇ ਮਹੱਲੇ ਦੇ ਬੰਦੇ ਨੇ ਕਿਸੇ ਤੇ ਹੱਥ ਚੱਕਿਆ, ਕੋਈ ਤੀਜਾ ਬੰਦਾ ਉੱਠ ਕੇ ਕਹੇ ਇਹ ਮਹੱਲਾ ਹੀ ਗਲਤ ਹੈ ਬੰਦਿਆਂ ਦਾ, ਤਾਂ ਤੁਸੀਂ ਬਰਦਾਸ਼ਤ ਕਰੋਗੇ? ਸਵਾਲ ਇਹ ਆ ਕਿ ਜੇ kangna ranout ਮੈਡਮ ਜੀ ਨੇ ਵੀਡੀਓ ਪਾਈ ਆ, ਜੇ kangna ranout ਮੈਡਮ ਜੀ ਨੇ, ਮੈਂ ਨਾਲ ਦੀ ਨਾਲ ਕਮੈਂਟ ਪੜ੍ਹਨ ਦੀ ਕੋਸ਼ਿਸ਼ ਕਰ ਰਿਹਾ, ਜੇ kangna ranout ਮੈਡਮ ਨੇ ਵੀਡੀਓ ਪਾਈ ਆ, MP ਸਾਹਿਬਾਨ ਨੇ ਵੀਡੀਓ ਪਾਈ ਆ, ਤਾਂ ਯਾਰ ਪੂਰੀ ਗੱਲ ਤਾਂ ਦੱਸੋ। ਸਿਰਫ ਇਹ ਕਹਿ ਦੇਣਾ ਕਿ ਪੰਜਾਬ ਤਾਂ ਜੀ ਅੱਤਵਾਦ ਵੱਧ ਰਿਹਾ, ਅੱਤਵਾਦ ਬੜਾਵਾ ਮਿਲ ਰਿਹਾ, this is wrong. ਦੇਖੋ, ਸਾਰੇ ਕਮੈਂਟ ਸਾਰੇ ਆ। ਮੈਂ ਥੱਪੜ ਮਾਰਨ ਤਾਂ ਵੀਰੇ ਇਹੀ ਕਹਿਣਾ ਕਿ ਥੱਪੜ ਮਾਰਨਾ ਗਲਤ ਹੈ, ਲੇਕਿਨ ਥੱਪੜ ਮਾਰਨ ਵਾਲੀ ਵੀਡੀਓ ਹੈਗੀ ਕਿਤੇ? ਜਾਂਚ ਦਾ ਵਿਸ਼ਾ ਆ। ਉਹ ਕੁੜੀ ਦਾ ਪੱਖ ਇਹ ਹੈ ਕਿ ਜਦੋਂ ਕਿਸਾਨੀ ਅੰਦੋਲਨ ਸੀ, ਮੇਰੀ ਮਾਂ ਉੱਥੇ ਬੈਠੀ ਸੀਗੀ, ਪਰ ਕੁੜੀ ਦਾ ਐਗਜ਼ੈਕਟ ਪੱਖ ਨਹੀਂ ਆਇਆ। ਜਦੋਂ ਕਿਸੇ ਗੱਲ ਦੀ ਡਿਟੇਲ 'ਚ ਜਾਣਾ ਹੁੰਦਾ, ਉਦੋਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਕਿਉਂ ਹੋਇਆ, ਸਮੀਕਰਨ ਕਿਉਂ ਬਣੇ, ਹਾਲਾਤ ਕਿਉਂ ਬਣੇ, ਸਰਕਮਸਟੈਂਸਸ ਕਿਉਂ ਬਣੇ, ਉਹ ਚੀਜ਼ ਸਾਹਮਣੇ ਆਉਣੀ ਚਾਹੀਦੀ ਆ। ਪਰ ਇੱਕ ਗੱਲ ਪਿੱਛੇ ਇਹ ਕਹਿ ਦੇਣਾ ਕਿ ਪੂਰੇ ਸੂਬੇ 'ਚ ਅੱਤਵਾਦ ਵੱਧ ਰਿਹਾ, ਕੀ ਇਹ ਗੱਲ ਜਾਇਜ਼ ਹੈ? ਕੰਗਣਾ ਦੁੱਲਾ ਸੋਢੀ ਕਹਿ ਰਿਹਾ, ਇਹਨਾਂ ਦਾ ਪੱਖ ਹੈ। ਦੁੱਲਾ ਸੋਢੀ ਤਾਂ ਕਹਿੰਦੇ ਸਿਰਫ ਬਹਿਸਬਾਜ਼ੀ ਹੋਈ ਲੱਗਦੀ ਆ, ਬਿਆਨਬਾਜ਼ੀ ਕਹਿੰਦੇ ਹੋਈ ਉਹ ਲੱਗਦੀ ਆ। ਔਰ KS Bains ਕਹਿ ਰਹੇ ਨੇ, ਮੈਂ ਸਾਰਿਆਂ ਦੇ ਕਮੈਂਟ ਨਹੀਂ ਪੜ੍ਹ ਪਾ ਰਿਹਾ। ਹਾਂ, ਉਹ ਗੁਰੂ ਵਾਲੀਆ ਕਹਿ ਰਹੇ ਨੇ ਕਿ ਥੱਪੜ ਮਾਰਨਾ ਅੱਤਵਾਦ ਵੱਧ ਜਾਂਦਾ ਜੀ। ਦੱਸੋ, ਦੋ ਔਰਤਾਂ ਦੀ, ਚਲੋ ਜੇ ਇੱਕ ਬੰਦੇ ਨੇ ਥੱਪੜ ਮਾਰਿਆ ਹੁੰਦਾ ਫਿਰ ਵੀ ਬਹੁਤ ਵੱਡਾ ਵਿਵਾਦ ਬਣਨਾ ਸੀ। ਹੁਣ ਦੋ ਔਰਤਾਂ ਵਿੱਚ ਲੜਾਈ ਆ, ਔਰ ਕੰਗਣਾ ਨਾਲ ਤਾਂ ਦੇਖੋ ਬੰਦੇ ਕਿੰਨੇ ਆ, ਸਿਕਿਉਰਿਟੀ ਕਿੰਨੀ ਹੁੰਦੀ ਆ। ਹਾਲੇ ਥੱਪੜ ਮਾਰਨ ਵਾਲੀ ਵੀਡੀਓ ਤਾਂ ਸਾਹਮਣੇ ਆਈ ਨਹੀਂ ਨਾ। ਜੇ kangna ranout ਦੀ ਉਹ ਵੀਡੀਓ ਸਾਹਮਣੇ ਆ ਗਈ ਆ ਕਿ ਮੈਨੂੰ ਹਿੱਟ ਕੀਤਾ, ਪੰਜਾਬ 'ਚ ਅੱਤਵਾਦ ਵੱਧ ਰਿਹਾ, ਤਾਂ ਉਹ ਕਲਿੱਪ ਕਿੱਥੇ ਆ?
ਆ ਮੈਨੂੰ ਕੋਈ ਕਹਿੰਦਾ ਤੂੰ ਵੀ ਟਿਕਟ ਲੱਭਦਾ ਫਿਰਦਾ। ਭਰਾ, ਕਿਹੜੀਆਂ ਇਲੈਕਸ਼ਨਸ ਆ ਹੁਣ, ਕਿਹੜੀਆਂ ਇਲੈਕਸ਼ਨ ਚੱਲਦੀਆਂ ਪਈਆਂ? ਮੈਂ ਆਪਣੇ ਪੰਜਾਬ ਦੀ ਗੱਲ ਕਰਦਾ। ਗਿੱਲ ਕਾਕਾ ਕਹਿ ਰਹੇ ਨੇ, ਜਿੰਨਾ ਚਿਰ ਹਿੱਟ ਕਰਨ ਵਾਲੀ ਵੀਡੀਓ ਸਾਹਮਣੇ ਨਹੀਂ ਆਉਂਦੀ, ਓਨਾ ਚਿਰ ਕੁਝ ਨਹੀਂ ਕਹਿਣਾ ਚਾਹੀਦਾ। ਬਿਲਕੁਲ ਬਿਲਕੁਲ ਬਾਜੀ, ਇਹੀ ਗੱਲ ਕਰ ਰਹੇ ਹਾਂ ਅਸੀਂ। ਰਿਚੂ ਰਿਚੂ ਕਹਿ ਰਹੇ ਨੇ, ਕੰਗਣਾ ਪੰਜਾਬੀਆਂ ਲਈ ਜੋ ਮਰਜ਼ੀ ਬਕਵਾਸ ਕਰੇ, ਕੋਈ ਐਕਸ਼ਨ ਨਹੀਂ। ਉਹੀ ਤਾਂ ਗੱਲ ਹੈ ਜੀ, ਮੈਂ ਹੋਰ ਕੀ ਸਵਾਲ ਕਰ ਰਿਹਾ? ਦੇਖੋ, ਹੁਣ ਪੰਜਾਬ ਨੂੰ ਐਡਾ ਬਦਨਾਮ ਕਰ ਦਿੱਤਾ, ਮੇਰੇ ਪੰਜਾਬ ਨੂੰ, ਤੁਹਾਡੇ ਪੰਜਾਬ ਨੂੰ, ਸਾਡੇ ਪੰਜਾਬ ਨੂੰ। ਸਾਡੀ ਪੰਜਾਬ ਸਾਡੀ ਧਰਤੀ ਹੈ ਯਾਰ, ਮਾਂ ਧਰਤੀ ਹੈ ਸਾਡੀ, ਬਦਨਾਮ ਕਰਤਾ, ਸਾਰੇ ਪੰਜਾਬੀਆਂ ਨੂੰ ਬਦਨਾਮ ਕਰਤਾ। ਕੀ ਇਸ ਬਿਆਨ ਤੇ ਹੁਣ ਕੋਈ ਫੈਸਲਾ ਹੋਵੇਗਾ? ਕਿ ਇਸ ਬਿਆਨ ਤੇ ਕੋਈ ਪਰਚਾ ਦਰਜ ਹੋਵੇਗਾ? ਕਿ ਸਾਡੇ ਜਿਹੜੇ ਸਿਆਸੀ ਆਗੂ ਆ ਉਹ ਜਵਾਬ ਦੇਣਗੇ ਕਿ ਦੱਸੋ ਜੀ ਪੰਜਾਬ 'ਚ ਕਿਹੜਾ ਅੱਤਵਾਦ ਵੱਧ ਰਿਹਾ ਆ? ਹੁਣ ਇਲੈਕਸ਼ਨਸ ਹੋਏ ਆ, ਸਾਰਿਆਂ ਨੇ ਆਪਣੀ ਮਰਜ਼ੀ ਨਾਲ ਆਪਣੇ ਨੁਮਾਇੰਦੇ ਚੁਣੇ ਆ, ਸਾਰਿਆਂ ਨੇ ਆਪਣੀ ਮਰਜ਼ੀ ਨਾਲ ਆਪਣੇ ਉਮੀਦਵਾਰ ਚੁਣੇ ਆ। ਦੱਸੋ ਤਾਂ ਕਿਹਨੇ ਕਿੱਥੇ ਕਿਹਨੂੰ ਕਿਹਦੇ ਸਿਰ ਤੇ ਬੰਦੂਕ ਰੱਖ ਕੇ ਵੋਟਾਂ ਪਵਾਈਆਂ, ਪਤਾ ਤਾਂ ਲੱਗੇ ਨਾ ਜੀ। ਮੈਂ ਫਿਰ ਤੋਂ ਇਹ ਗੱਲ ਕਹਿਣੀ ਚਾਹੁੰਦਾ ਕਿ ਵਾਇਓਲੇਸ਼ਨ ਨੂੰ ਅਸੀਂ ਪ੍ਰਮੋਟ ਨਹੀਂ ਕਰਦੇ, ਵਾਇਓਲੇਸ਼ਨ ਗਲਤ ਹੈ, ਇਹ ਗਲਤ ਹੈ। ਥੱਪੜ ਕੋਈ ਕਿਸੇ ਦੇ ਨਾ ਮਾਰੇ ਚੰਗੀ ਗੱਲ ਹੈ, ਪਰ ਵਜ੍ਹਾ ਤਾਂ ਪਤਾ ਹੋਣੀ ਚਾਹੀਦੀ ਹੈ। ਕਮੈਂਟਸ ਜਿੰਨੇ ਵੀ ਮੈਂ, ਹਾਂ ਇਹ ਵੀ ਗੱਲ ਸਹੀ ਹੈ, ਜੀਤਾ ਸਿੰਘ ਦੀ ਕਹਿ ਰਹੇ ਆ ਕਿ ਸਾਰੇ ਵੀਡੀਓ ਸ਼ੇਅਰ ਕਰ ਰਹੇ ਆ ਔਰ ਕੁਲਵਿੰਦਰ ਕੌਰ ਉਹਨਾਂ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ ਤੇ ਉਹਨਾਂ ਦਾ ਪੱਖ ਸਾਹਮਣੇ ਆਉਣਾ ਬਹੁਤ ਜ਼ਰੂਰੀ ਹੈ। 2008 ਦੀ ਉਹ ਬੈਚਮੇਟ ਹੈ ਔਰ 16 ਸਾਲ ਬਾਅਦ ਬੰਦਾ ਤਜਰਬੇ 'ਚ ਹੋਰ ਵੱਡਾ ਹੋ ਜਾਂਦਾ, ਆਪਣਾ ਆਪਾ ਇਉਂ ਨਹੀਂ ਖੋ ਦਿੰਦਾ। ਜੇ ਕੋਈ ਕਿਸੇ ਨੇ ਆਪਣਾ ਆਪਾ ਖੋਇਆ ਆ, ਆਪਣਾ ਉਹ ਗਵਾਚਿਆ ਆ, ਉਹਨੂੰ ਗੁੱਸਾ ਆਇਆ ਆ, ਹਾਲੇ ਉਹਦਾ ਪੱਖ ਵੀ ਆ ਲੈਣ ਦਿਓ, ਇਹ ਬਹੁਤ ਜ਼ਰੂਰੀ ਹੈ। ਕਾਰਨ ਇਹ ਲੱਭਣਾ ਬਹੁਤ ਜ਼ਰੂਰੀ ਹੈ ਕਿ ਘਟਨਾ ਪੂਰੀ ਤਰ੍ਹਾਂ ਹੋਈ ਕੀ ਹੈ ਤੇ ਕਿਉਂ ਹੋਈ ਹੈ। ਸੁੱਖ ਲੰਬੜ ਯਾਰ, ਕੀ ਯਾਰ ਮੈਂ ਕੀ ਕਹਿ ਰਿਹਾ, ਤੂੰ ਕੀ ਬੋਲ ਰਿਹਾ, ਸਮਝ ਲੱਗਦੀ ਹੈ? ਮੈਂ ਇਹ ਕਹਿ ਰਿਹਾ ਕਿ ਥੱਪੜ ਮਾਰਨਾ ਗੱਲ ਗਲਤ ਹੈ, ਲੇਕਿਨ ਉਹਦਾ ਪਿੱਛੇ ਕਾਰਨ ਕੀ ਹੈ, ਕਿਉਂ ਮਾਰਿਆ, ਕਾਹਲੇ ਮਾਰਿਆ ਔਰ ਪੰਜਾਬ ਦੀ ਸ਼ਾਨ ਦੇ ਖਿਲਾਫ ਕਿਉਂ ਬੋਲਿਆ, ਮੈਂ ਇਹ ਗੱਲ ਕਰ ਰਿਹਾ। ਤੂੰ ਕਹਿ ਰਿਹਾ ਤੈਨੂੰ ਟਿਕਟ ਚਾਹੀਦੀ ਆ, ਹੱਦ ਹੈ ਯਾਰ। ਮੈਂ ਆਪਣੀ ਟੀਮ ਨੂੰ ਕਹੂੰਗਾ ਇੱਦਾਂ ਦੇ ਬੰਦਿਆਂ ਨੂੰ ਬਲੌਕ ਕਰੋ, ਸੁੱਖ ਲੰਬੜ ਵਰਗੇ ਨੂੰ, ਜਿਹਨੂੰ ਸਮਝ ਵੀ ਨਹੀਂ ਲੱਗਦੀ। ਔਰ ਮੇਰੀ ਟੀਮ ਜਿੰਨੀ ਦੇਖ ਰਹੀ, ਮੈਂ ਉਹਨਾਂ ਨੂੰ ਕਹਿਣਾ ਜਿਹੜੇ ਇੱਦਾਂ ਦੇ ਬਦਤਮੀਜ਼ ਨਜਾਇਜ਼ ਬਿਨਾਂ ਗੱਲ ਤੋਂ ਕਮੈਂਟ ਕਰਦੇ, ਇੱਦਾਂ ਨੂੰ ਬਲੌਕ ਮਾਰਿਆ ਕਰੋ, ਜਿਹਨਾਂ ਨੂੰ ਸਮਝ ਹੀ ਹੈ ਨਹੀਂ ਕਿ ਗੱਲ ਕੀ ਕਰ ਰਹੇ ਆ। ਪੰਜਾਬ ਦੇ ਵਿਸ਼ੇ ਤੇ ਗੱਲ ਹੋ ਰਹੀ ਹੈ ਤੇ ਇਹ ਟਿਕਟ ਟਿਕਟ ਦੀ ਗੱਲ ਕਰ ਰਿਹਾ।
ਬਲਵੀਰ ਮੂਸਾਪੁਰੀਆ ਕਹਿ ਰਹੇ ਨੇ ਕਿਸੇ ਦੀ ਸ਼ਾਨ ਖਿਲਾਫ ਬੋਲਣਾ ਥੱਪੜ ਤਾਂ ਫਿਰ ਦੇਖੋ, ਮੈਂ ਫਿਰ ਤੋਂ ਕਹਿ ਰਿਹਾ, ਥੱਪੜ ਮਾਰਨਾ ਸਹੀ ਗੱਲ ਨਹੀਂ ਹੈ, ਪਰ ਪੱਖ ਆਉਣਾ ਸਾਹਮਣੇ ਸਹੀ ਹੈ। ਕੁਲਵਿੰਦਰ ਕੌਰ ਦਾ ਪੱਖ ਆਉਣਾ ਚਾਹੀਦਾ, ਜਾਂਚ ਦਾ ਵਿਸ਼ਾ, ਔਰ ਪ੍ਰਸ਼ਾਸਨ ਉਹਨਾਂ ਦਾ ਪੱਖ ਵੀ ਲੈ ਕੇ ਆਵੇ ਸਾਹਮਣੇ, ਔਰ ਮੀਡੀਆ ਜਿਹੜਾ ਸਰਗਰਮ ਮੀਡੀਆ ਚੰਡੀਗੜ੍ਹ 'ਚ, ਉਹ ਵੀ ਕੁਲਵਿੰਦਰ ਕੌਰ ਦਾ ਪੱਖ ਜ਼ਰੂਰ ਲੈ ਕੇ ਆਵੇ। ਰੋਹਿਤ ਸ਼ਰਮਾ ਕਹਿ ਰਹੇ ਨੇ ਗੁੱਡ ਜੌਬ। ਜੀਤਾ ਸਿੰਘ ਕਹਿ ਰਹੇ ਨੇ ਸੱਚ ਬੋਲਣ ਵਾਲੇ ਬੰਦੇ ਨੂੰ ਬਲੌਕ ਕਰੋ, ਇਹਨੂੰ ਵੀ ਕਰੋ। ਰੋਹਿਤ ਸ਼ਰਮਾ, ਸਹੀ ਗੱਲ ਹੈ ਤੁਹਾਡੀ ਜੀ। ਮਤਲਬ ਮੈਂ ਹੈਰਾਨ ਆ। ਗੁਰਦੀਪ ਸਿੰਘ ਉਡਾਪਰ ਕਹਿੰਦੇ ਤੁਹਾਡਾ ਇੱਕ ਇੱਕ ਅਲਫਾਜ਼ ਸ਼ਲਾਘਾਯੋਗ। ਦੇਖੋ, ਹਾਲੇ ਤਾਂ ਸਾਨੂੰ ਪਤਾ ਹੀ ਨਹੀਂ ਹਨਾ, ਔਰ ਪੂਰਾ ਸੋਸ਼ਲ ਮੀਡੀਆ ਭਰਿਆ ਪਿਆ ਔਰ ਕੰਗਣਾ ਦੀ ਵੀਡੀਓ ਹੀ ਵਾਇਰਲ ਹੋ ਰਹੀ ਹੈ ਕਿ ਪੰਜਾਬ 'ਚ ਅੱਤਵਾਦ ਵੱਧ ਰਿਹਾ, ਅੱਤਵਾਦ ਵੱਧ ਰਿਹਾ। ਹੱਦ ਹੈ ਯਾਰ। ਪਿੰਡੂ ਮਜ਼ਾਰੀਆ ਕਹਿ ਰਹੇ ਨੇ ਕਿਸਾਨੀ ਅੰਦੋਲਨ ਵਾਲੇ, ਦੇਖੋ ਹੁਣ ਸਾਡੀਆਂ ਮਾਵਾਂ ਭੈਣਾਂ ਨੂੰ ਉਦੋਂ ਬੋਲਿਆ ਸੀ ਕਿ 100-100 ਰੁਪਏ ਵਿੱਚ ਆਉਂਦੇ ਆ, ਕਿੰਨਾ ਦੁੱਖ ਲੱਗਿਆ ਸੀ ਸਾਨੂੰ। ਜੀਤ ਸਿੰਘ, ਮਿਰਚ ਤਾਂ ਤੈਨੂੰ ਲੱਗੀ ਆ, ਤੇਰੀ ਤਾਂ ਮੈਂ ਗੱਲ ਹੀ ਨਹੀਂ ਕਰਦਾ, ਮੈਂ ਆਪਣੇ ਪੰਜਾਬ ਦੀ ਗੱਲ ਕਰ ਰਿਹਾ। ਜਿਹੜਾ ਜੀਤਾ ਸਿੰਘ ਤੂੰ ਆ, ਮੈਂ ਆਪਣੇ ਪੰਜਾਬ ਦੀ ਗੱਲ ਕਰ ਰਿਹਾ ਕਿ ਮੈਨੂੰ ਤੂੰ ਦੱਸ ਦੇ ਪੰਜਾਬ 'ਚ ਅੱਤਵਾਦ ਹੈ? ਤੂੰ ਕਿਹੜੀਆਂ ਰਫਲਾਂ ਦੀ ਛਾਵੇਂ ਰਹਿਣਾ ਜਿਹੜਾ ਤੂੰ ਕਹਿੰਦਾ ਕਿ ਮੈਨੂੰ ਮਿਰਚ ਲੱਗੀ ਆ? ਮੈਂ ਇਸ ਗੱਲ ਦਾ ਪੁਆਇੰਟ ਪੁੱਟ ਅਪ ਕਰ ਰਿਹਾ ਕਿ ਪੰਜਾਬ ਨੂੰ ਉਹ ਕਹਿੰਦੇ ਕਿ ਅੱਤਵਾਦ ਵੱਧ ਰਿਹਾ, ਇਸ ਗੱਲ ਦਾ ਪੁਆਇੰਟ ਪੁੱਟ ਅਪ ਕਰ ਰਿਹਾ ਮੈਂ। ਮੈਨੂੰ ਦਿਖਾ ਦਿਓ ਨਸ਼ਾ ਵੱਧ ਰਿਹਾ, MP ਬਣੇ ਨੇ, ਜਾ ਕੇ ਇਹ ਪੁਆਇੰਟ ਰੱਖੋ ਕਿ ਪੰਜਾਬ 'ਚ ਨਸ਼ਾ ਬਹੁਤ ਵਧਿਆ, ਪੰਜਾਬ ਦੀ ਨੌਜਵਾਨੀ ਬਚਾਣੀ ਆ। ਐ ਲੋਕਾਂ ਦੇ ਜੇ ਗੱਲ ਜ਼ਿਆਦਾ ਪੂਰੇ ਜ਼ੋਰ ਸ਼ੋਰ ਨਾਲ ਚੱਕੂਗੇ ਨਾ ਪੰਜਾਬ 'ਚ ਅੱਤਵਾਦ ਹੈ, ਤਾਂ ਤੁਹਾਡੇ ਮੇਰੇ ਵਰਗੇ ਨਜਾਇਜ਼ ਮਾਰੇ ਜਾਣੇ ਆ। ਹੱਦ ਹੈ ਯਾਰ, ਸਾਡੇ ਆਪਣੇ ਬੰਦੇ ਨਹੀਂ ਸਮਝਦੇ। ਅੱਤਵਾਦ ਦਾ ਦੌਰ ਪਤਾ ਤੁਹਾਨੂੰ ਕੀ ਸੀਗਾ? ਕਿੰਨੇ ਨਜਾਇਜ਼ ਮਾਵਾਂ ਦੇ ਪੁੱਤ ਮਰੇ ਆ, ਅੱਜ ਤੱਕ ਨਹੀਂ ਉਹ ਪਰਿਵਾਰ ਤਾਪੇ ਆਏ, ਅੱਜ ਤੱਕ ਨਹੀਂ ਉਹ ਪਰਿਵਾਰਾਂ ਨੇ ਕਦੇ ਹੱਸ ਕੇ ਦੇਖਿਆ ਜਿਹੜੇ ਅੱਤਵਾਦ ਚ ਰੁਲ ਗਏ। ਅੱਤਵਾਦ ਦੀ ਗੱਲ ਕਰਦੇ ਹੋ ਤੁਸੀਂ, ਕਦੇ ਕਿਸੇ ਕੋਲ ਬਹਿ ਕੇ ਸੁਣਿਆ ਦਰਦ ਅੱਤਵਾਦ ਜਿਹੜੇ ਹਾਲਾਤ ਸੀਗੇ? ਹੱਦ ਹੈ ਯਾਰ। ਮਿਰਚ ਲੜੀ, ਮਿਰਚ ਲੜੀ, ਮੇਰੇ ਪੰਜਾਬ ਨੂੰ ਕੋਈ ਕਹੂਗਾ ਤਾਂ ਮੇਰੇ ਮਿਰਚ ਲੜਦੀ ਆ। ਹਾਂ, ਚਿੱਟੇ ਟੀਕੇ ਵਾਲੇ ਨਸ਼ੇ ਸਮੈਕੀਏ, ਉਹਦੀ ਗੱਲ ਕਰੋ ਜਾ ਕੇ, ਤੁਸੀਂ ਲੋਕ ਸਭਾ 'ਚ ਜਾ ਕੇ ਗੱਲ ਕਰੋ ਕਿ ਜੀ ਪੰਜਾਬ ਦੇ ਹਾਲਾਤ ਸੁਧਾਰਨੇ, ਕਿਉਂਕਿ ਬੇਰੁਜ਼ਗਾਰੀ ਬਹੁਤ ਹੈ। ਆ ਮੈਂ ਗੱਲ ਕਰਦਾ ਜੀ, ਇੱਕ ਬੰਦਾ ਪਤਾ ਨਹੀਂ ਆ ਜਿਹੜਾ ਕਰਦਾ ਆ, ਇਲੈਕਸ਼ਨ ਦੌਰਾਨ ਹਰ ਇੱਕ ਲੀਡਰ ਨੇ ਬਹੁਤ ਵੱਡੀਆਂ ਗੱਲਾਂ ਕੀਤੀਆਂ। ਮੈਂ ਇੱਕ ਖਬਰ ਪਾਣੀ ਸੀਗੀ, ਪਾਈ ਨਹੀਂ ਗਈ, ਕਿ ਇੱਕ ਮਾਛੀਵਾੜੇ ਦੇ ਨੌਜਵਾਨ ਨੇ ਰੋਜ਼ਗਾਰ ਨਾ ਮਿਲਣ ਕਰਕੇ ਸੁਸਾਈਡ ਕਰ ਲਿਆ। ਇਹ ਗੱਲਾਂ ਤਾਂ ਪੁੱਟ ਅਪ ਕਰੋ।
ਇਹ ਗੱਲਾਂ ਤਾਂ ਪੁੱਟ ਅਪ ਕਰੋ ਕਿ ਰੋਜ਼ਗਾਰ ਨਾ ਮਿਲਣ ਕਰਕੇ ਇੱਕ ਨੌਜਵਾਨ ਨੇ ਸੁਸਾਈਡ ਕਰ ਲਿਆ। ਤੁਸੀਂ ਕੀ ਗੱਲਾਂ ਕਰ ਰਹੇ ਹੋ ਯਾਰ? ਚਲੋ, ਮੈਂ ਤਾਂ ਬਸ ਇਹੀ ਸਵਾਲ ਪੁੱਛੂੰਗਾ, ਇਹੀ ਸਵਾਲ ਪੁੱਛਣਾ ਚਾਹੁੰਦਾ ਕਿ ਪੰਜਾਬ ਨੂੰ ਬਦਨਾਮ ਕਰਨ ਤੇ ਕੀ ਕੋਈ ਐਕਸ਼ਨ ਹੋਵੇਗਾ? ਬਸ ਸਾਡਾ ਸਵਾਲ ਤਾਂ ਇਹੀ ਹੈ।